ਪੰਜਾਬ ਸਰਕਾਰ ਦੇ ਵੱਲੋਂ ਅੱਜ ਇੱਕ ਵੱਡੀ ਮੀਟਿੰਗ ਕੀਤੀ ਗਈ ਤੇ ਦੱਸਦੀ ਹੈ ਕਿ ਉੱਥੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਦੇ ਨਾਲ ਮੀਟਿੰਗ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੱਤ ਆਦੇਸ਼ ਜਾਰੀ ਕਰ ਦਿੱਤੇ ਨੇ ਤੇ ਉੱਥੇ ਹੀ ਨਸ਼ਾ ਤਸਕਰਾਂ ਨੂੰ ਲੈ ਕੇ ਵਿਸ਼ ਸਿੱਧੀ ਚੇਤਾਵਨੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਿੱਤੀ ਗਈ ਹੈ ਤੇ ਦੱਸਦੀ ਹੈ ਕਿ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਨਸ਼ਾ ਤਸਕਰ ਆ ਉਸ ਨੂੰ ਜਿਹੜਾ ਕਿ ਨਸ਼ਾ ਕਰਦੇ ਹੁੰਦੇ ਫੜਿਆ ਗਿਆ ਹੈ ਤਾਂ ਉਸ ਦੇ ਉੱਤੇ ਸਖਤ ਕਾਰਵਾਈ ਹੋਵੇਗੀ ਤੇ ਜਿਸ ਨੂੰ ਲੈ ਕੇ ਅਲਰਟ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਦੇ ਵੱਲੋਂ ਹੋਰ ਵੱਡੇ ਹੁਕਮ ਵੀ ਲਗਾਏ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ ਉਹ ਤੋਂ ਪਤਾ ਕਰਨਾ ਕਿ ਕਿੰਨੇ ਚਿਰ ਤੋਂ ਕੰਮ ਚੱਲ ਰਿਹਾ ਸੀ ਤੇ ਜਿਹੜਾ ਵੀ ਕੋਈ ਸਮੱਗਲਰ ਕੋਈ ਫੜਿਆ ਜਾਂਦਾ ਹੈ ਉਹਦੇ ਕੋਲੋਂ ਬਰਾਮਦ ਹੋ ਜਾਂਦੀ ਹੈ ਡਰੱਗ ਤਾਂ ਪੁਲਿਸ ਕੋਲੇ ਅਧਿਕਾਰ ਨੇ ਤੇ ਜੇ ਕੋਈ ਕਾਨੂੰਨ ਨੂੰ ਬਦਲਣਾ ਪਿਆ ਤਾਂ ਬਦਲ ਵੀ ਦੇਵਾਂਗੇ ਕੈਬਨਿਟ ਚ ਲਿਆ ਕੇ ਤੇਲੀ ਗਵਰਨਮੈਂਟ ਚ ਨੋਟੀਫਿਕੇਸ਼ਨ ਲਿਆ ਕੇ ਤਾਂ ਦੀ ਜਿਸ ਦਿਨ ਉਹ ਫੜਿਆ ਗਿਆ ਉਹਦੇ ਵਿਦਨ ਵਿਦਨ ਵੀਕ ਪ੍ਰਾਪਰਟੀ ਜਿਸ ਇੱਕ ਹਫਤੇ ਦੇ ਵਿੱਚ ਵਿੱਚ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਊਗੀ ਉਹਦੇ ਪ੍ਰਾਪਰਟੀ ਦੇ ਉੱਤੇ ਨੋਟਿਸ ਚਿਪਕਾ ਦਿੱਤਾ ਜਾਊਗਾ ਉੱਥੇ ਬੋਰਡ ਲਾ ਦਿੱਤਾ ਜਾਊਗਾ ਪਬਲਿਕ ਜਾਊਗਾ ਜਿਸ ਕਿਸਮ ਦੀ ਵੀ ਪ੍ਰਾਪਰਟੀ ਹੈ ਕਿ ਇਹ ਜ਼ਮੀਨ ਜਿਹੜੀ ਹੈ ਇਹ ਅਟੈਚ ਕੀਤੀ ਹੋਈ ਹੈ ਇਸ ਕਰਕੇ ਜੇ ਕੋਈ ਤੁਹਾਨੂੰ ਇਸ ਜ਼ਮੀਨ ਨੂੰ ਠੇਕੇ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਉਹਨੂੰ ਕਿਰਾਏ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਮੈਰਿਜ ਪੈਲਸ ਹੈ ਉਹਦੇ ਤੁਸੀਂ ਇਹ ਨਾ ਕਰੋ ਕਿਉਂਕਿ ਇਹ ਇਹ ਕਾਲੀ ਕਮਾਈ ਹੈ ਕਾਲੀ ਕਮਾਈ ਨਾਲ ਬਣੀ ਹੋਈ ਹੈ ਇਸ ਕਰਕੇ ਇਹਨੂੰ ਅਟੈਚ ਕੀਤਾ ਜਾਂਦਾ ਇਮੀਡੀਏਟਲੀ ਜਿਹੜਾ ਵੀ ਨਸ਼ੇ ਵਾਲਾ ਫੜਿਆ ਗਿਆ ਉਹਦੀ ਪ੍ਰਾਪਰਟੀ ਅਟੈਚ ਕਰ ਬਾਕੀ ਕੇਸ ਚੱਲਦਾ ਰਹੂਗਾ ਬਾਕੀ ਐਨਡੀਫੇਸ ਦਾ ਜੋ ਵੀ ਕੇਸ ਹੈ ਉਹ ਚੱਲ ਲੋਕਾਂ ਦੇ ਘਰ ਉਜਾੜੇ ਨੇ ਉਹਦਾ ਸਾਰਿਆਂ ਨੂੰ ਚਾਹੀਦਾ ਇਹ ਅੱਜ ਫੈਸਲਾ ਸਖਤਾਈ ਨਾਲ ਲਾਗੂ ਕਰਨ ਦੀ ਗੱਲ ਹੋਈ ਹੈ ਨਾਲ ਪੁਲਿਸ ਦੀ ਨਫਰੀ ਵਧਾਉਣੀ ਹੈ ਕਿਉਂਕਿ 2002 ਚ ਵੀ ਜੇ ਗੱਲ ਕਰੀਏ ਨਾ ਤਾਂ ਵੀ ਅੱਸੀ ਕੈਸੀ ਆਈ ਅਸੀਂ ਅੱਜ ਵੀ ਅਸੀਂ ਕੈਸੀ ਯਾਰ ਹੈਰਾਨ ਹੋ ਜਾਓਗੇ ਤੁਸੀਂ 23 ਸਾਲਾਂ ਬਾਅਦ ਵੀ 19 ਨਫਰੀ ਹੈ 80 ਤਾਂ ਕੈਸੀ ਯਾਰ ਤਾਂ ਹੁਣ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰეკਮੈਂਡੇਸ਼ਨ ਕੀਤੀ ਗਈ ਹੈ ਦਾ 10000 ਜੀ ਸਿਰਫ 10000 10000 ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨੀ ਕਰਨ ਨਵੀਆਂ ਭਰਤੀਆਂ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ ਆਲਰੇਡੀ ਤੁਸੀਂ ਟਰੈਵਲ ਕਰਦੇ ਹੋਵੋਗੇ ਪੰਜਾਬ ਵਿੱਚ ਜਿੱਥੇ ਵੀ ਸਭ ਤੋਂ ਵਧੀਆ ਗੱਡੀਆਂ ਸਭ ਤੋਂ ਲੇਟੈਸਟ ਗੱਡੀਆਂ ਪੰਜਾਬ ਵਿੱਚ ਕੋਲੇ ਨੇ ਸੜਕਾਂ ਤੇ ਜਿਹੜੀਆਂ ਖੜੀਆਂ ਨੇ ਚਾਹੇ ਉਹ ਐਸਐਸਐਫ ਵਾਲੀਆਂ ਨੇ ਕਚੂਆਂ ਵਾਲੀਆਂ ਜਿਹੜੀਆਂ ਸਕਾ ਲੇਟੈਸਟ ਗੱਡੀਆਂ ਕੋਲੇ ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ ਜਿਨ੍ਹਾਂ ਨੇ ਫੜਨਾ ਹੈ ਉਹਨਾਂ ਜੋ ਤੱਕ ਐਸਐਚਯੂ ਕੋਲ ਗੱਡੀ ਪਹੁੰਚਦੀ ਸੀ ਤੱਕ ਸਟਾਰਟ ਤੱਕ ਸਟਾન્ડ ਗੱਡੀ ਨਾਲ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲੋਗੇ ਜੀ ਤਿੰਨ ਸੌ 15 ਐਸਐਚਯੂ ਨੂੰ ਅਸੀਂ ਨਵੀਆਂ ਗੱਡੀਆਂ ਦੇ ਚੁੱਕੇ ਹਾਂ ਫਲੋਰ ਜਦੋਂ ਫੰਕਸ਼ਨ ਸੀ ਜਿੰਨੇ ਰਹਿੰਦੇ 100 150 ਰਹਿੰਦਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ ਪੰਜਾਬ ਪੁਲਿਸ ਨੂੰ ਇਸ ਵਕਤ ਬੈਸਟ ਟੈਕਨੋਲੋਜੀ ਅਸੀਂ ਦਿੱਤੀ ਹੋਈ ਹੈ ਐਸਐਸਐਫ ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ ਜਿਹਨੂੰ ਪੂਰੇ ਦੇਸ਼ ਦੇ ਵਿੱਚ ਮੈਨੂੰ ਪੁੱਛਿਆ ਜਾਂਦਾ ਹੈ ਵੱਖ-ਵੱਖ ਸਟੇਟਾਂ ਦੇ ਜਿਹੜੇ ਹੈੱਡ ਨੇ ਜਾਂ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਕਿ ਕਿਵੇਂ ਕੀਤਾ ਅਸੀਂ ਵੀ ਕਰਨਾ ਚਾਹੁੰਦੇ ਹਾਂ ਕਿ ਕਿੰਨਾ ਕੁ ਇਹਦਾ ਫਾਇਦਾ ਹੋਇਆ ਜੋ ਹੁਣ ਤੱਕ ਮੈਂ ਕਹਨਾ 1 ਫਰਵਰੀ ਨੂੰ ਲਾਂਚ ਕੀਤੀ ਸੀ ਐਸਐਸਐਫ ਬਾਕੀ ਡਾਟਾ ਤਾਂ 30 ਜੂਨ ਦੇ ਨੇੜੇ ਤੇੜੇ ਸੀ ਜਿਹੜਾ ਉਹ ਮੰਗਵਾਵਾਂਗੇ ਤੇ ਜਾਰੀ ਕਰਾਂਗੇ ਪਰ ਹੁਣ ਤੱਕ 2000 ਬੰਦੇ ਦੀ ਜਾਨ ਬਚਾ ਚੁੱਕੇ ਹਾਂ ਜਿਹੜਾ ਕਿ ਪਿਛਲੇ ਸਾਲ 1 ਫਰਵਰੀ ਤੋਂ 30 ਜੂਨ ਤੱਕ 20 ਜੂਨ ਤੱਕ ਐਕਸੀਡੈਂਟ ਜਿੰਨੇ ਹੋਏ ਸੀ ਉਹਦੇ ਨਾਲ ਮੈਂ ਕਨਫਰਮ ਕੀਤਾ ਪਿਛਲੇ ਸਾਲ ਨਾਲ ਕਿ ਹੁਣ ਤੱਕ ਪਿਛਲੇ ਸਾਲ ਨਾਲ ਘੱਟ ਮੋਤਾਂ ਹੋਈਆਂ ਜਿਨ੍ਹਾਂ ਜ਼ਖਮੀ ਹੋਏ ਉਹਨਾਂ ਨੂੰ ਸੰਭਾਲਿਆ ਗਿਆ मौके ਤੇ ਤੁਸੀਂ ਰੋਜ਼ ਵੀਡੀਓ ਵੀ ਦੇਖਦੇ ਹੋਵੋਗੇ ਤੁਸੀਂ ਤੇ ਨਾਲ ਕਿਸੇ ਦੇ ਗੱਡੀਆਂ ਚੋਂ ਕੀਮਤੀ ਸਮਾਨ ਗਹਿਣੇ ਕੈਸ਼ ਮਿਲਿਆ ਉਹ ਵੀ 25 ਲੱਖ ਤੋਂ ਉੱਪਰ ਹੈ ਕਿ ਜਿਹੜਾ ਕਿ ਉਹਨਾਂ ਨੂੰ ਵਾਪਸ ਕੀਤਾ ਗਿਆ ਉਸ ਵੇਲੇ ਕੋਈ ਪੈਸਿਆਂ ਨੂੰ ਕੌਣ ਦੇਖਦਾ ਜਿਸ ਵੇਲੇ ਐਕਸੀਡੈਂਟ ਹੋਇਆ ਪਿਆ ਹੋਵੇ ਜਾਨ ਬਚਾਉਣ ਦੀ ਵੀ ਜ਼ਿਆਦਾ ਜਿਹੜੀ ਹੈ ਉਹ ਪ੍ਰਾਇੋਰਟੀ ਹੁੰਦੀ ਹੈ ਸੋ ਐਸਐਸਫ ਇੱਕ ਕਾਮਯਾਬ ਤਰੀਕਾ ਤੇ ਪੁਲਿਸ ਨੂੰ ਜਿਹੜੀ ਥਾਣਿਆਂ ਵਾਲੀ ਪੁਲਿਸ ਆ ਉਹਨੂੰ ਵੀ ਥੋੜਾ ਜਿਹਾ ਰਿਲੈਕਸ ਹੋਏ ਨੇ ਕਿ ਕੰਮ ਘਟਿਆ ਥੋੜਾ ਜਾਂ ਨਹੀਂ ਤਾਂ ਸਾਰੇ ਕੰਮਾਂ ਲਈ ਪੰਜਾਬ ਪੁਲਿਸ ਦੇ ਕੋਲ ਹੀ ਜਾਣਾ ਪੈਂਦਾ ਸੀ ਜਾਂ ਉਹਨਾਂ ਨੂੰ ਹੀ ਕਰਨਾ ਪੈਂਦਾ ਸੀ ਇਸ ਤੋਂ ਇਲਾਵਾ ਇੱਕ ਜਿਹੜਾ ਪੰਜਾਬ ਪੁਲਿਸ ਨੂੰ ਮੈਂ ਬਤੌਰ ਮੁੱਖ ਮੰਤਰੀ ਜਬਤ ਬਤੌਰ ਗ੍ਰਹਿ ਮੰਤਰੀ ਆਰਡਰ ਕੀਤੇ ਅਸੀਂ ਪਿਛਲੀ 15 ਅਗਸਤ ਨੂੰ ਇਹ ਕਿਹਾ ਸੀਗਾ ਕਿ 1 ਸਾਲ ਦਿਓ ਬਹੁਤ ਸਾਰਾ ਵੱਡੇ-ਵੱਡੇ ਜਿਹੜੇ ਨਸ਼ੇ ਨਾਲ ਸੰਬੰਧਤ ਐਕਸ਼ਨ ਨੇ ਉਹ ਲੈ ਜਾਣਗੇ ਸੋ ਪੰਜਾਬ ਪੁਲਿਸ ਨੂੰ ਇਹ ਨੂੰ ਇਹ ਨਾ ਸਮਝਿਆ ਜਾਵੇ ਕਿ ਕਿਸੇ ਦੇ ਘਰੇ ਲੱਗੀ ਹੋਈ ਅੱਗ ਹੈ ਆਪਣੇ ਘਰੇ ਲੱਗੀ ਹੋਈ ਅੱਗ ਵਾਂਗੂ ਬੁਝਾਇਆ ਜਾਵੇ ਕਿਉਂਕਿ ਬਹੁਤ ਸਾਰੇ ਸਾਡੇ ਵੀਰ ਪੁਲਿਸ ਵਾਲੇ ਵੀ ਨੇ ਜਿਹੜੇ ਜਾਂ ਤਾਂ ਖੁਦ ਡਿਕਟ ਚੱਲੀ ਲੱਗੀ ਇਹ ਇਹ ਅਗਨੇ ਤਾਂ ਫਿਰ ਆਉਣਾ ਹੀ ਆਣਾ ਕਿਸੇ ਨਾ ਕਿਸੇ ਰੂਪ ਸੋ ਇਹਨੂੰ ਇੱਕ ਮਿਸ਼ਨ ਬਣਾ ਕੇ ਇੱਕ ਲਹਿਰ ਬਣਾ ਕੇ ਅਸੀਂ ਕੰਮ ਕਰਨਾ ਕੋਈ ਫੋਨ ਆਉਂਦਾ ਹੈ ਕਿ ਜੀ ਆਪਣੇ ਆਪਣੇ ਬੰਦਾ ਛੱਡ ਦਿਓ ਜਾਂ ਕੋਈ ਕਿਸੇ ਕਿਸਮ ਦੀ ਕੋਰਪਸ਼ਨ ਦੇ ਮਾਮਲੇ ਚ ਵੀ ਇਹੀ ਆਰਡਰ ਜੋ ਕੱਲ ਕੀਤੇ ਨੇ ਡੀਸੀ ਕਿ ਜੇ ਕੋਈ ਕਰਪਸ਼ਨ ਜੇ ਕੋਈ ਪੁਲਿਸ ਮੁਲਾਜਮ ਦੇ ਕੰਮ ਦੇ ਬਦਲੇ ਲੈਣ ਦਾ ਫੜੇਗਾ ਜ਼ਿੰਮੇਵਾਰ ਮੰਨਿਆ ਜੀ ਜੇ ਕੰਮ ਕਰ ਸਕਦੇ ਹਾਂ ਤਾਂ ਬਹੁਤ ਵਧੀਆ ਜੇ ਨਹੀਂ ਕੰਮ ਕਰ ਸਕਦੇ ਜਦ ਕੰਫਰਟੇਬਲ ਨਹੀਂ ਫੀਲ ਕਰਦੇ ਮੈਨੂੰ ਲਿਸਟ ਦੇ ਦਿਓ ਮੈਂ ਚੰਡੀਗੜ੍ਹ ਕਿਤੇ ਵਧੀਆ ਹੈਡਕ quarters 'ਚ ਜੋੜੀ ਲਾ ਦਾਂਗੇ ਕੋਈ ਹੋਰ ਜਿਹੜਾ ਬੰਦਾ ਕੰਮ ਕਰ ਸਕਦਾ ਹੋ